ਹੁਣੇ ਹੁਣੇ ਪਤਾ ਲੱਗਿਆ, ਮੱਲੇਵਾਲ ਪਿੰਡ ਜੋ ਨਾਭੇ ਦੇ ਹਲਕੇ 'ਚ ਪੈਂਦਾ ਹੈ, ਮੱਲੇਵਾਲ ਪਿੰਡ ਤੋਂ ਇੱਕ ਸਵੇਰੇ 7:30 ਪਟਿਆਲੇ ਨੂੰ ਬੱਸ ਚੱਲਦੀ ਹੈ, ਜੋ ਫਰੀਦਪੁਰ ਆ ਕੇ ਉਹਦੇ ਨਾਲ ਹਾਦਸਾ ਹੋ ਜਾਂਦਾ ਹੈ। ਹਜੇ ਕਲੀਅਰ ਤਾਂ ਅਸੀਂ ਕਹਿ ਨਹੀਂ ਸਕਦੇ ਵੀ ਹਾਦਸਾ ਹੋਇਆ ਕਿਵੇਂ ਤੇ ਵੀ ਕੀ ਕਾਰਨ ਹੋਏ, ਪਰ ਇੰਨਾ ਜ਼ਰੂਰ ਹੈ ਵੀ ਬੱਸ ਚੱਲਦੀ ਚੱਲਦੀ ਬੱਸ ਖੇਤਾਂ 'ਚ ਉਤਰ ਗਈ, ਇੱਕ ਦਰਖਤ ਵੀ ਉੱਤੇ ਆ ਕੇ ਡਿੱਗਿਆ। ਤਾਂ ਇਹ ਪਤਾ ਲੱਗਿਆ ਇੱਕ ਬੰਦੇ ਦੇ ਸੱਟ ਲੱਗੀ ਹੈ। ਬੱਸ ਦੇਖੋ ਤੁਸੀਂ, ਜਾਂ ਤਾਂ ਐ ਲੱਗਦਾ ਵੀ ਬੱਸ ਹੋ ਸਕਦਾ ਵੀ ਪਤਾ ਨਹੀਂ ਕਿਵੇਂ ਵੀ ਇਹ ਖੇਤਾਂ 'ਚ ਉਤਰੀ, ਵੀ ਇਨਬੈਲੈਂਸ ਹੋ ਗਿਆ ਡਰਾਈਵਰ ਤੋਂ, ਜਾਂ ਹੋ ਸਕਦਾ ਕੋਈ ਹੋਰ ਚੀਜ਼ ਮੂਹਰੇ ਆ ਗਈ ਹੋਵੇ। ਅਸੀਂ ਸਪਸ਼ਟੀਕਰਨ ਨਹੀਂ ਕਰ ਸਕਦੇ, ਪਰ ਹਜੇ ਤੱਕ ਸਾਡੇ ਕੋਲ ਕੋਈ ਵੈਸੇ ਬਿਆਨ ਨਹੀਂ ਹੈਗਾ। ਸੂਤਰਾਂ ਮੁਤਾਬਕ ਇਹ ਪਤਾ ਲੱਗਿਆ ਹੈ ਵੀ ਇੱਕ ਬੰਦੇ ਦੇ ਲੱਤ ਤੇ ਸੱਟ ਵੱਜੀ ਹੈ, ਬਾਕੀ ਸਵਾਰੀਆਂ ਸੇਫ ਨੇ। ਇਹ ਮੈਨੂੰ ਲੱਗਦਾ ਮੁਤਾਬਕ ਇਹ ਪਤਾ ਲੱਗਿਆ ਵੀ 100 ਦੇ ਕਰੀਬ ਸਵਾਰੀਆਂ ਸਨ, ਓਵਰਲੋਡ। ਇੱਕ ਵੱਡਾ ਹਾਦਸਾ ਹੋਣੋਂ ਟਲਿਆ। ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਮੂਹਰੇ ਆ ਰਹੀਆਂ ਨੇ।
ਕਿਹੜੇ ਪਿੰਡ ਆ ਰਹੇ ਤੇ ਤੁਸੀਂ?
ਗੋਬਿੰਦਪੁਰਾ।
ਗੋਬਿੰਦਪੁਰਾ ਤੋਂ ਉਰੇ ਭਾਦਸੋਂ ਵਾਸਤੇ?
ਹਾਂਜੀ।
ਅੱਛਾ ਅੱਛਾ, ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ?
ਤਾਂ ਥੋੜ੍ਹੀ ਆ ਲੱਤ ਦੇ ਉੱਪਰ।
ਅੱਛਾ, ਕੀ ਨਾਂ ਤੁਹਾਡਾ ਜੀ?
ਹਰਪ੍ਰੀਤ।
ਕਿੰਨਵੀਂ 'ਚ ਪੜ੍ਹਦੇ ਹੋ?
ਸਰ, ਹਸਪੀਟਲ 'ਚ ਜੌਬ ਕਰਦੀ ਹਾਂ।
ਅੱਛਾ।
ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ, ਆਹ ਨਹੀਂ ਕਰਕੇ। ਇਹ 52 ਸੀਟਾਂ ਪਾਸ ਬੱਸ ਹੈ, ਵੀ ਬਿਨਾਂ ਮਤਲਬ ਤੋਂ ਓਵਰਲੋਡ ਕਰਾਉਂਦੇ ਨੇ, ਤਾਂ ਕਰਕੇ ਹਾਦਸਾ ਹੋਇਆ। ਗੱਡੀ ਸੰਭਲ ਸਕਦੀ ਜੇ ਇਹਦੇ ਵਿੱਚ 52 ਸਵਾਰੀਆਂ ਹੁੰਦੀਆਂ।
ਪਟਾ ਵੀ ਤਾਂ ਹੀ ਟੁੱਟੇ ਓਵਰ?
ਹਾਂ, ਓਵਰਲੋਡ ਕਰਕੇ। 138 38 ਸਵਾਰੀਆਂ ਨੇ। ਮੇਰੇ ਕੋਲ ਡਾਕ ਡੱਬੇ ਨੇ। 15 ਦਿਨ ਮੈਂ ਚਲਾਈ ਆ ਗੱਡੀ ਇਹ, ਅੱਜ ਮੈਂ ਛੁੱਟੀ ਦੇ ਦਿੱਤੀ, ਡਰਾਈਵਰ ਪੀਸੀ 3 ਦਰਸ਼ਨ ਦੀ।
ਅੱਛਾ।
ਹਾਂਜੀ, ਇਹਦਾ ਪਟਾ ਟੁੱਟਣ ਕਾਰਨ ਇਹ ਗੱਲ ਹੋਈ।
ਫਿਰ ਜਿਹੜੀ ਅਣਗਹਿਲੀ ਤਾਂ ਮਤਲਬ ਜਿਹੜੇ
ਮਹਿਕਮੇ ਦੀ ਆ ਜੀ, ਧੱਕਾ ਕਰਦੀ ਆ ਸ਼ਰੇਆਮ। 52 ਸੀਟਾਂ ਪਾਸ ਆ ਬੱਸ, ਕਿੰਨੀਆਂ ਕੁ ਸਵਾਰੀਆਂ ਬੰਦਾ ਚੜਾਊਗਾ? ਕਿੰਨੀ ਕੰਪੈਸਿਟੀ ਹੋਣੀ ਚਾਹੀਦੀ ਹੈ, ਦੱਸੋ ਤੁਸੀਂ ਮੈਨੂੰ। 138 ਸਵਾਰੀਆਂ ਅਲਾਊਡ ਹੈਗੀਆਂ ਨੇ। ਕੋਈ ਅਫਸਰ, ਐਮਡੀ, ਜੀਐਮ ਕੋਈ ਲਿਖ ਕੇ ਦੇਵੇ, ਚੇਅਰਮੈਨ ਲਿਖ ਕੇ ਦੇਵੇ ਵੀ ਸਾਡੀ ਜ਼ਿੰਮੇਵਾਰੀ ਹੈ।
ਸਵੇਰੇ ਸਵੇਰੇ ਤਾਂ ਫਿਰ ਮਤਲਬ ਸਾਰਿਆਂ ਨੂੰ ਛੇਤੀ।
ਖਨੌੜਾ ਅੱਡਾ, ਜੱਸੋ ਮਾਰੇ ਤੋਂ ਬਾਅਦ ਖਨੌੜਾ ਅੱਡੇ ਤੋਂ ਸਵਾਰੀ ਚੜ੍ਹਦੀ ਨਹੀਂ ਆ। ਪਿੰਡਾਂ ਵਾਲੇ ਖੜੇ ਨੇ, ਕਹਿ ਦੇਣ ਵੀ ਜੇ ਚੜ੍ਹਦੀ ਆ ਗੱਡੀ। ਤੁਸੀਂ ਗੱਡੀ ਦੀ ਹਾਲਤ ਦੇਖ ਲਓ, ਗੱਡੀ ਦੀ ਹਾਲਤ ਦੇਖ ਲਓ ਤੁਸੀਂ ਆਪ ਦੇਖ ਲਓ।
ਰੂਟ ਕਿੰਨੇ ਨੇ ਇਸ?
ਰੂਟ ਮੱਲੇ ਵਾਲੇ ਤੋਂ ਚੱਲ ਕੇ ਖੰਨੇ ਜਾਂਦੀ ਆ, ਖੰਨੇਓਂ ਪਟਿਆਲੇ, ਪਟਿਆਲੇਓਂ ਖੰਨੇ, ਚੌਸਰ ਲਾਉਂਦੀ ਆ, ਸਾਰਾ ਦਿਨ ਟਾਈਮ ਨਹੀਂ ਹੈ।
ਕਿੰਨੇ ਸਟੇਸ਼ਨ ਪੈਂਦੇ ਇਹਨੂੰ ਵਿਚਕਾਰ?
ਸਟੇਸ਼ਨ ਮੱਲੇ ਵਾਲੇ ਤੋਂ ਚੱਲਦੀ ਹੈ, ਕਾਲਸਨਾ ਹੋ ਗਿਆ, ਜੱਸੋ ਮਾਰਾ ਹੋ ਗਿਆ, ਗੋਬਿੰਦਪੁਰਾ ਹੋ ਗਿਆ, ਰੈਸਲ ਹੋ ਗਿਆ। ਆ ਖਨੌੜੇ ਆ ਕੇ ਤਾਂ ਸਵਾਰੀ ਨਹੀਂ ਚੜ੍ਹਦੀ ਯਾਰ।
ਜੇ 52 ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਵਾਪਰਦਾ।
ਫੇਰ ਨਹੀਂ ਹਾਦਸਾ ਨਹੀਂ, ਗੱਡੀ ਡਰਾਈਵਰ ਸੰਭਾਲ ਲੈਂਦਾ। ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ? 138 ਸਵਾਰੀਆਂ ਡਾਟ ਦੀ ਫੋਟੋ ਪਈ ਆ, ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਭੇਜੀ ਆ ਵੀ ਇੰਨੀ ਸਵਾਰੀ ਹੁੰਦੀ ਆ, ਫੇਰ ਵੀ ਇੰਸਪੈਕਟਰ ਸਾਡੇ ਨਾਲ ਧੱਕਾ ਕਰਦੇ ਨੇ ਵੀ ਤੁਸੀਂ ਸਵਾਰੀ ਨਹੀਂ ਚੜਾਉਂਦੇ।
ਤੁਹਾਨੂੰ ਮੌਕੇ ਤੇ ਕੀ ਪਤਾ ਲੱਗਿਆ ਕਿ ਇਹ 'ਚ ਵੀ ਕਿੰਨੀਆਂ ਸਵਾਰੀਆਂ ਫੱਟੜ ਨੇ ਹੁਣ?
ਮੈਨੂੰ ਤਾਂ ਚਲੋ ਫੋਨ ਆਇਆ, ਉਹ ਤਾਂ ਹੁਣ ਜਦ ਮਸ਼ੀਨ ਨਿਕਲੂਗੀ ਕੰਡਕਟਰ ਦੀ, ਉਹ ਦੱਸੂਗੀ। ਵੈਸੇ ਤਾਂ ਸਵਾਰੀਆਂ ਬਾਹਰ ਲਮਕਦੀਆਂ ਸੀਗੀਆਂ। ਓਵਰਲੋਡ, ਡੇਲੀ ਓਵਰਲੋਡ ਜਾਂਦੀ ਹੈ ਕਿਹੜੇ ਵੀ ਇੱਕ 150 ਸਵਾਰੀ ਤੋਂ ਉੱਤੇ ਸਵਾਰੀ ਹੁੰਦੀ ਹੋਏ ਇਹਦੇ 'ਚ, ਪਤਾ ਹੀ ਹੈ।
ਡਰਾਈਵਰ ਤੇ ਕੰਡਕਟਰ ਦੀ ਕਿਸ ਤਰ੍ਹਾਂ ਸਥਿਤੀ ਹੈ, ਕੁਝ ਲੱਗਿਆ ਪਤਾ?
ਉਹਨਾਂ ਦੇ ਹਸਪਤਾਲ ਟਾਂਕੇ ਲੱਗੇ, ਕੰਡਕਟਰ ਦੇ ਟਾਂਕੇ ਲੱਗੇ, ਡਰਾਈਵਰ ਨੂੰ ਐਂਬੂਲੈਂਸ ਲੈ ਗਈ, ਉਹ ਭਾਦਸੋਂ
ਬਾਕੀ ਸਵਾਰੀਆਂ ਦੀ ਵੀ ਲੱਗੀਆਂ ਹੋਣਗੀਆਂ?
ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗੋਬਿੰਦਪੁਰ ਦਾ ਮੁੰਡਾ ਦੀ ਲੱਤ ਟੁੱਟ ਗਈ।
ਇੱਕ ਕੁੜੀ ਦੇ
ਤੇ ਇੱਕ ਕੁੜੀ ਦੀ ਬਾਂਹ ਮੈਨੂੰ ਲੱਗਦਾ ਟੁੱਟੀ ਆ। ਨੁਕਸਾਨ ਬਹੁਤ ਇਹ ਓਵਰ ਵੀਰੇ, ਨਿਕਲਣ ਨੂੰ ਤਾਂ ਜਗ੍ਹਾ ਨਹੀਂ ਹੈ।
ਕੋਈ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਸੀ।
ਹੋ ਸਕਦਾ, ਕੁਝ ਵੀ ਹੋ ਸਕਦਾ ਸੀ, ਇਹ 'ਚ ਕੀ ਹੈ, ਕੁਝ ਵੀ ਹੋ ਸਕਦਾ ਹੈ।
ਜ਼ਿਆਦਾਤਰ ਵਿਦਿਆਰਥੀ ਹੁੰਦੇ ਮਾਰਦੇ?
ਹਾਂਜੀ, ਵਿਦਿਆਰਥੀ।
ਸਟੂਡੈਂਟ ਜ਼ਿਆਦਾ ਹੁੰਦੇ ਨੇ।
ਠੀਕ ਹੈ।
ਹਾਂਜੀ।
ਪਟਿਆਲੇ ਜਾਂਦੀ ਨਾ ਗੱਡੀ।
ਜ਼ਿਆਦਾਤਰ ਓਵਰਲੋਡ ਕਾਰਨ ਹੋਇਆ ਜੀ। ਜਿਹੜੀ ਬੱਸ ਹੈ ਇਹ 52 ਸੀਟਰ ਪਾਸ ਹੈ, ਉਹਨੂੰ ਤਕਰੀਬਨ 140 40 50 50 ਸਵਾਰੀਆਂ ਚੜ੍ਹਦੀਆਂ ਨੇ। ਜੇ ਡਰਾਈਵਰ ਬਾਈ ਚਾਂਸ ਕੋਈ ਅੱਡਾ ਓਵਰਲੋਡ ਹੋਣ ਦੇ ਕਾਰਨ ਛੱਡ ਦਿੰਦਾ ਤਾਂ ਇਹਨਾਂ ਦਾ ਇੱਕ ਟੋਲ ਫ੍ਰੀ ਨੰਬਰ ਆ, ਉਹ 'ਤੇ ਲੋਕ ਸ਼ਿਕਾਇਤ ਵੀ ਕਰਦੇ ਨੇ ਉਹਨਾਂ ਦੀ, ਤੇ ਮਜਬੂਰਨ ਡਰਾਈਵਰ ਨੂੰ ਹਰ ਅੱਡੇ 'ਤੇ ਬੱਸ ਰੋਕਣੀ ਪੈਂਦੀ ਹੈ। ਓਵਰਲੋਡ ਦਾ ਕਾਰਨ, ਮੇਨ ਐਕਸੀਡੈਂਟ ਦਾ ਕਾਰਨ ਜਿਹੜਾ ਓਵਰਲੋਡ ਆ। ਗੱਡੀ ਦਾ ਕੋਈ ਮੇਜਰ ਪ੍ਰੋਬਲਮ ਆਉਣ ਕਰਕੇ, ਕੋਈ ਕਮਾਣੀ ਦੀ ਜਾਂ ਕੋਈ ਟਾਇਰ ਦੀ, ਉਹਦੇ ਕਰਕੇ ਗੱਡੀ ਓਵਰਲੋਡ ਹੋਣ ਕਾਰਨ ਸਾਈਡ 'ਤੇ ਗੱਡੀ ਖਿੱਚ ਕੇ ਲੈ ਗਈ।
ਜ਼ਿਆਦਾਤਰ ਮਤਲਬ ਵਿਦਿਆਰਥੀ ਹੁੰਦੇ ਆ ਇਹਦੇ ਵਿੱਚ ਵੀ?
ਵਿਦਿਆਰਥੀਆਂ ਤੋਂ ਛੱਡ ਕੇ ਜੇ ਇਲਾਵਾ ਜਿਹੜਾ ਆਧਾਰ ਕਾਰਡ ਦਾ ਮਸਲਾ ਹੈ, ਸਰਕਾਰ ਨੂੰ ਇਹਦੇ 'ਚ ਕੋਈ ਸੋਧ ਕਰਨੀ ਚਾਹੀਦੀ ਹੈ। ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਇਹ ਉਮਰ ਦੇ ਅਕੋਰਡਿੰਗ ਕਰਨਾ ਚਾਹੀਦਾ, ਹਰ ਬੰਦੇ ਨੂੰ ਫ੍ਰੀ ਨਹੀਂ ਚਾਹੀਦਾ ਇਹ ਸਿਸਟਮ। ਕਿਉਂ ਫ੍ਰੀ ਹੋਣ ਕਾਰਨ ਹਰ ਬੰਦਾ ਰੋਡਵੇਜ ਨੂੰ ਉਡੀਕਦਾ। ਪ੍ਰਾਈਵੇਟ ਅਦਾਰਾ ਜਿਹੜਾ ਟਰਾਂਸਪੋਰਟ ਹੈ, ਉਹ ਇਹ ਆਧਾਰ ਕਾਰਡ ਦੇ ਸਿਸਟਮ 'ਚ ਫੇਲ ਹੋ ਚੁੱਕੀ ਹੈ, ਤੇ ਉਹਦੇ ਨਾਲ ਇਹਨੂੰ ਸੋਧ ਕਰਕੇ ਤੇ ਉਹ ਵੀ ਰੋਟੀ ਖਾਂਦੇ ਰਹਿ ਜਾਣਗੇ ਤੇ ਇਹਨਾਂ ਦੀ ਓਵਰਲੋਡਿੰਗ ਹੈ ਜਿਹੜੀ ਉਹ ਘੱਟ ਜੂਗੀ। ਜਿਹੜਾ ਸਿਸਟਮ ਹੈ ਮੇਨ, ਇਹ ਆਧਾਰ ਕਾਰਡ ਫ੍ਰੀ ਹੋਣ ਕਾਰਨ ਓਵਰਲੋਡ ਬੱਸ ਜ਼ਿਆਦਾ ਸੀਗੀ, ਉਹਦੇ ਕਰਕੇ ਇਹ ਹਾਦਸਾ ਹੋਇਆ। ਤੇ ਇਹ ਤੋਂ ਇਲਾਵਾ ਆਪਾਂ ਪੰਜਾਬ 'ਚ ਹੋਰ ਦੇਖਦੇ ਹਾਂ ਸਾਰੇ ਸਿਸਟਮ ਵੀ ਤਕਰੀਬਨ ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਪਰਦਾ, ਕੋਈ ਤਾਕੀ 'ਚੋਂ ਗਿਰ ਜਾਂਦਾ, ਕੋਈ ਕਿਵੇਂ ਕੋਈ ਕਿਵੇਂ। ਤੇ ਸਰਕਾਰ ਨੂੰ ਇਹੀ ਬੇਨਤੀ ਹੈ ਸਾਡੀ ਤੇ PRTC ਅਦਾਰੇ ਨੂੰ ਵੀ ਇਹ 'ਚ ਸਿਸਟਮ 'ਚ ਸੁਧਾਰ ਲਿਆਉਣ।
ਤੁਹਾਡੇ ਹਿਸਾਬ ਨਾਲ ਕਿੰਨੀਆਂ ਕੁ ਸਵਾਰੀਆਂ ਸੀਗੀਆਂ?
ਤਕਰੀਬਨ 140 ਦੇ ਕਰੀਬ, 150 ਦੇ ਕਰੀਬ ਦੱਸਦੇ ਨੇ ਜਿਹੜੀਆਂ ਸਵਾਰੀਆਂ ਵਿੱਚੋਂ ਉਤਰੀਆਂ, ਵੀ ਪੂਰੀ ਓਵਰਲੋਡ ਦੀ ਤਾਕੀਆਂ ਤੱਕ ਭਰੀ ਵੀ ਸੀ ਬੱਸ। ਕਿਉਂ ਸਵੇਰ ਦਾ ਟਾਈਮ ਹੈ ਜੀ, ਹਰ ਬੰਦੇ ਨੇ ਕੰਮ ਤੇ ਜਾਣਾ ਜਾਂ ਬੱਚੇ ਨੇ ਪੜ੍ਹਨ ਜਾਣਾ, ਤੇ ਬੀਬੀਆਂ ਨੂੰ ਹੁੰਦਾ ਵੀ 7:30 ਵਾਲਾ ਟਾਈਮ ਹੈ। ਇਸ ਤੋਂ ਬਾਅਦ ਤਕਰੀਬਨ 12 ਵਜੇ ਟਾਈਮ ਹੈ ਸਰਕਾਰੀ ਹੈ ਜਿਹੜਾ ਆਧਾਰ ਕਾਰਡ ਵਾਲਾ ਫ੍ਰੀ ਵਾਲਾ ਸਿਸਟਮ, ਉਹਦੇ ਕਰਕੇ ਬੀਬੀਆਂ ਵੀ ਸਾਰੀਆਂ ਇੱਥੇ ਆਉਂਦੀਆਂ ਨੇ।
ਇਹ ਬੱਸ ਤੋਂ ਬਾਅਦ 12 ਵਜੇ ਦਾ ਟਾਈਮ ਹੈ ਇੱਧਰੋਂ?
ਜਿਹੜਾ ਸਰਕਾਰੀ ਟਾਈਮ ਆ ਉਹ ਤਕਰੀਬਨ 11:30 ਵਜੇ, ਜਿਹੜਾ ਅਗਲਾ ਟਾਈਮ ਹੈ ਸਰਕਾਰੀ ਉਹ 11:30 ਵਜੇ ਹੈ।
ਇਹ ਬੱਸ ਦਾ ਕੀ ਟਾਈਮ ਸੀਗਾ?
ਇਹ ਤਕਰੀਬਨ 7:10 ਤੇ ਮੱਲੇਵਾਲ ਤੋਂ ਚੱਲਦੀ ਹੈ ਜੀ, 7:30 ਵਜੇ, 7:35 ਤੱਕ ਉਰੇ ਆ ਜਾਂਦੀ ਹੈ।
ਸਵਾਰੀਆਂ ਜਾਂ ਮੂਹਰੋਂ ਟਾਕੇ ਪਾੜ ਕੇ ਨਾਲ ਲੱਕ ਅੰਦਰੋਂ ਆਪ ਸਵਾਰੀਆਂ ਖਿੱਚੇ ਨੇ ਜੀ। ਵਿੱਚ ਉਹਦੇ ਬੈਗ ਪਏ ਦੀ, ਬੈਗ ਫੜਾਏ ਨੇ ਕੱਢ ਕੇ, ਮੋਬਾਈਲ ਗਿਰੇ ਪਏ ਦੀ, ਮੋਬਾਈਲ ਫੜਾਏ ਨੇ ਜੀ। ਚੱਪਲ ਬੂਟ ਸਾਰਾ ਕੁਝ ਫਾਰਮ ਵਿੱਚੇ ਗਿਰੇ ਪਏ ਦੀ ਸਵਾਰੀਆਂ ਸਭ ਦੇ।
ਕਿੰਨੇ ਕੁ ਸੀ ਸਵਾਰੀਆਂ ਜਿਹੜੇ?
ਸਵਾਰੀਆਂ ਤਕਰੀਬਨ 100 ਦੇ ਡੇਢ ਸਵਾਰੀ ਹੈਗੀ ਦੀ।
ਕਪੈਸਿਟੀ ਤਾਂ ਮਤਲਬ 30 35 ਦੀ ਹੈ ਇਹਦੀ?
ਕੰਪੈਸਿਟੀ 52 ਦੀ ਹੈ ਜੀ।
52 ਦੀ?
ਹਾਂਜੀ, 52 ਸਵਾਰੀ ਓਵਰਲੋਡ ਪੈਂਦੀ ਹੈ ਜੀ।
ਦੀ ਹੈ। 52 ਦੀ
ਹਾਂ, ਸਵਾਰੀ ਓਵਰਲੋਡ ਦੀ।
ਤੇ ਇਹ ਕਿਸ ਵਿੱਚ ਵੱਜੀ? ਦਰਖਤ ਦੇ ਉੱਪਰ?
ਇਹ ਦਰਖਤ 'ਚ ਵੱਜੀ।
ਕਿੰਨੇ ਕੁ ਇੰਜਰਡ ਨੇ ਪਤਾ ਲੱਗਿਆ ਕੁਛ ਮੌਕੇ ਤੇ ਕੱਢੇ ਜਾਣੇ?
ਇਹ ਤਾਂ ਹੈਗੇ ਨੇ ਜੀ, ਘੱਟੋ ਘੱਟ 30 35 ਦੇ ਹੈਗੇ ਨੇ ਜੀ।
30 35?
ਹਾਂ ਜੀ।
ਕਿੱਥੇ ਲੈ ਗਏ ਸੀ ਉਹਨਾਂ ਨੂੰ?
ਉਰੇ ਐਂਬੂਲੈਂਸ ਲੈ ਕੇ ਗਏ ਨੇ, ਕੁਛ ਤਾਂ ਕਹਿੰਦੇ ਪਾਸ ਹੋ ਗਏ ਨੇ ਜੀ, ਬਾਕੀ ਹੁਣ ਪਾਸ ਦਾ ਕੀ ਪਤਾ ਰੈਫਰ ਕਰਕੇ ਕਰਨੇ ਜੀ।
ਪਤਾ ਲੱਗਿਆ ਕਾਰਨ ਕੀ ਸੀ?
ਕਾਰਨ ਤਾਂ ਹੁਣ ਕੁਛ ਨਹੀਂ ਪਤਾ ਲੱਗਿਆ, ਇਸ ਤਾਂ ਡਿੱਗੀ ਵੀ ਦੇਖੇ ਉਧਰੋਂ ਭੱਜੇ ਆ ਜਾਨੂੰ ਗਿਰੀ ਵੀ ਦੀ ਬੱਸ ਉਰੇ ਆਉਂਦੇ ਨੇ।
ਅੱਛਾ।
ਤੁਸੀਂ ਹੋਰ ਕੀ ਦੇਖਿਆ ਆ ਕੇ ਇੱਥੇ?
ਆ ਕੇ ਅਸੀਂ ਦੇਖਿਆ, ਅਸੀਂ ਤਾਂ ਆ ਕੇ ਸਵਾਰੀਆਂ ਕੱਢੀਆਂ ਨੇ ਵਿੱਚੋਂ, ਨਾਲ ਜਿਹੜਾ ਲੱਗਿਆ ਪਿਆ ਉਹ ਟਾਹਣੇ ਟੂਣੇ ਵੱਢ ਕੇ ਦਰਖਤ ਪਰੇ ਕਰਕੇ ਸਵਾਰੀਆਂ ਕਢਾ ਦਿਆਂ ਵਿੱਚੋਂ।
ਸੀਗੇ ਜੀ, ਉਰੇ ਬਹੁਤ ਜ਼ੋਰ ਦੀ ਖੜਾਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਆਹ ਕੰਮ ਹੋਇਆ ਪਿਆ ਸੀਗਾ ਜੀ। ਬਸ ਫਿਰ ਸਾਰਾ ਪਿੰਡ ਆ ਕੇ ਸੇਵਾ ਕੀਤੀ ਜੀ, ਅਸੀਂ ਸਵਾਰੀਆਂ ਕੱਢੀਆਂ ਨੇ ਵਿੱਚੋਂ।
ਕਿੰਨੀਆਂ ਸਵਾਰੀਆਂ ਕੱਢੀਆਂ ਤੁਸੀਂ?
ਸਰ, ਇਹ ਘੱਟੋ ਘੱਟ 70-80 ਸਵਾਰੀਆਂ ਸੀ ਇਹ 'ਚ। ਵਿੱਚ ਸਕੂਲ ਵਾਲੇ ਬੱਚੇ ਬਹੁਤ ਸੀਗੇ, ਕੁੜੀਆਂ ਬਹੁਤ ਸੀਗੀਆਂ।
ਇਹ ਮਤਲਬ ਓਵਰ ਸੀ ਬੱਸ?
ਸਰ, ਓਵਰ ਸਪੀਡ ਦਾ ਨਹੀਂ ਪਤਾ ਲੱਗਿਆ, ਉਹ ਪਹਿਲਾਂ ਹੋ ਚੁੱਕਿਆ ਸਰ।
ਨਹੀਂ, ਓਵਰ ਸੀ ਬੱਸ ਦਾ?
ਬੱਸ 'ਚ ਸਵਾਰੀਆਂ ਓਵਰ ਸੀਗੀਆਂ ਬਹੁਤ। ਹਾਂ, 100 ਤੋਂ ਉੱਤੇ ਸਵਾਰੀ ਸੀਗੀ।
100 ਤੋਂ ਉੱਪਰ ਸਵਾਰੀ।
ਹਾਂਜੀ ਹਾਂ, ਬਹੁਤ ਭਰੀ ਵੀ ਸੀਗੀ।
ਇਹ ਕਿੱਥੋਂ ਚੱਲਦੀ ਹੈ ਬੱਸ ਇਹ?
ਸਰ, ਮੱਲੇ ਵਾਲੇ ਤੋਂ ਪਟਿਆਲਾ ਜਾਂਦੀ ਹੈ ਜੀ।
ਤੁਸੀਂ ਜਦੋਂ ਮੌਕੇ ਤੇ ਪਹੁੰਚੇ, ਕਿਸ ਤਰ੍ਹਾਂ ਦਾ ਮੰਜ਼ਰ ਸੀਗਾ, ਕੀ
ਸਰ, ਉਹਦਾ ਰੌਲਾ ਪਿਆ ਸੀ ਬਹੁਤ ਜ਼ਿਆਦਾ, ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕੀ। ਅਸੀਂ ਤਾਂ ਪਹਿਲਾਂ ਸਵਾਰੀਆਂ ਕੱਢੀਆਂ, ਪਿੰਡੋਂ ਪਾਣੀ ਦੀਆਂ ਬਾਲਟੀਆਂ ਮੰਗਾਈਆਂ, ਪਾਣੀ ਸੰਗਤ ਨੂੰ ਪਿਲਾਇਆ ਜੀ। ਉਹਦੇ ਕਾਰਾਂ ਰੋਕ ਕੇ ਕਾਰਾਂ 'ਚ ਜਿਹੜੇ ਵੱਧ ਔਖੇ ਸੀ ਮਰੀਜ਼, ਉਹਨਾਂ ਨੂੰ ਭੇਜਿਆ।
ਕਿੰਨੇ ਕੁ ਇੰਜਰਡ ਹੋਏ ਨੇ?
ਸਰ, ਘੱਟੋ ਘੱਟ 30-40 ਹੈਗੇ ਨੇ।
30 40 ਇੰਜਰਡ ਜੀ।
ਹਾਂ।
ਆ ਜਾਓ ਵੀਰੇ, ਤੁਸੀਂ ਆ ਜਾਓ।
ਖਰੌੜੇ ਤੋਂ ਹੀ ਚੱਲੇ ਤੀ।
ਹਾਂਜੀ।
ਇੱਥੇ ਨਾ ਆ ਕੇ ਗੱਡੀ ਦਾ ਪਤਾ ਨਹੀਂ ਕੀ ਹੋਇਆ ਵੀ ਮਤਲਬ ਇਹ ਕੋਈ ਡਰਾਈਵਰ ਸਾਹਿਬ ਦੱਸ ਸਕਦੇ ਨੇ ਵੀ ਇਹਦੀ ਕਮਾਣੀ ਹੋਈ ਹੈ, ਕੀ ਹੋਇਆ, ਇਹਦਾ ਫ੍ਰੀ ਹੋਇਆ, ਸਟੀਅਰਿੰਗ ਫ੍ਰੀ ਹੋਇਆ ਤੇ ਉਹ ਨਾਪੇ ਨੇ ਸਰ, ਉਹੀ ਦੱਸ ਸਕਦੇ ਨੇ। ਇੱਥੇ ਆ ਕੇ ਬੈਲੈਂਸ ਵਿਗੜਿਆ। ਮੈਂ ਤਾਂ ਬਾਰੀ 'ਚ ਖੜਾ ਸੀ, ਮੂਹਰਲੀ ਬਾਰੀ ਸਰ।
ਅੱਛਾ ਜੀ।
ਟਿਕਟਾਂ ਕੱਟ ਰਿਹਾ ਸੀ, ਹਲੇ ਚਾਰ ਪੰਜ ਕੁ ਟਿਕਟਾਂ ਕੱਟੀਆਂ ਨੇ ਖਰੌੜੇ ਤੋਂ, ਜਿਹਦੇ ਤੁਹਾਨੂੰ ਪਤਾ ਬੈਲੈਂਸ, ਮੇਰੀ ਤਾਂ ਮਸ਼ੀਨ ਵੀ ਇੱਥੇ ਹੀ ਹੈ, ਹੇਠਾਂ ਗਿਰ ਗਈ ਆ, ਲੱਭ ਰਿਹਾ।
ਕਿੰਨੀਆਂ ਕੁ ਸਵਾਰੀਆਂ ਤੀਆਂ ਇਹਦੇ ਵਿੱਚ?
ਸਵਾਰੀਆਂ ਹੋਣਗੇ ਸਰ, 100 ਦੇ ਕਰੀਬ ਹੋਣਗੇ ਸਰ।
ਅੱਛਾ ਜੀ।
ਹਾਂਜੀ।
ਇੰਨੀਆਂ ਸਵਾਰੀਆਂ ਤੇ ਬੈਠ ਨਹੀਂ ਸਕਦੀਆਂ ਤੀਆਂ ਜੀ? ਅਲਾਉਡ ਤਾਂ ਸਾਰੀ 45 ਸਵਾਰੀਆਂ।
ਹਾਂ ਜੀ, ਫਿਰ ਸਰ ਐਂ ਫਿਰ ਤੁਹਾਨੂੰ ਪਤਾ ਹੀ ਹੈ ਪਿੰਡਾਂ ਦੇ ਰੂਟ ਨੇ, ਬੱਚੇ ਸਾਰੇ ਸਟੂਡੈਂਟਾਂ ਨੇ ਜਾਣਾ ਹੁੰਦਾ ਪੜ੍ਹਨ, ਬੱਚੇ ਪਟਿਆਲੇ ਜਾਂਦੇ ਨੇ ਤੇ ਫਿਰ ਉਹਨਾਂ ਕਰਕੇ ਤੁਹਾਨੂੰ ਪਤਾ ਹੀ ਹੈ ਜੀ, ਹੁਣ ਆਪਾਂ ਕਿਹਨੂੰ ਜਵਾਬ ਦੇ ਦਈਏ ਯਾਰ।
ਕਿੰਨੇ ਕੁ ਬੱਚਿਆਂ ਦੇ ਸੱਟਾਂ ਲੱਗੀਆਂ ਜਾਂ ਸਵਾਰੀਆਂ ਦੇ ਸੱਟਾਂ ਲੱਗੀਆਂ?
ਬੱਚਿਆਂ ਦੇ ਸਰ ਬਾਕੀ ਤਾਂ ਛੋਟੇ ਮੋਟੇ ਸੱਟਾਂ ਲੱਗੀਆਂ ਨੇ, ਤਿੰਨ ਚਾਰ ਸਵਾਰੀਆਂ ਸੀਰੀਅਸ ਨੇ।
ਅੱਛਾ।
ਹਾਂਜੀ।
ਉਹ ਕਿੱਥੇ ਭੇਜਤੇ ਨੇ?
ਉਹ ਸਰ ਇੱਕ ਤਾਂ ਰਜਿੰਦਰਾ ਹੀ ਭੇਜ ਤੇ ਦੋ ਤਾਂ ਇੱਕ ਨਾਭਾ ਡਰਾਈਵਰ ਸਾਹਿਬ ਮੇਰਾ।
ਅੱਛਾ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਮਸਲੇ?
ਸਰਕਾਰ ਤਾਂ ਇਹੀ ਹੈ ਜੀ, ਇਸ ਗੱਡੀਆਂ ਨਵੀਆਂ ਪਾਈ ਜਾਣ ਬਸ, ਹੋਰ ਤਾਂ ਕੀ।
ਅੱਛਾ।
ਹਾਂਜੀ।
ਇਹ ਜੀ ਅਸਲੀ ਕਾਰਨ ਤਾਂ ਇਹੀ ਓਵਰਲੋਡ ਕਰਕੇ ਹੀ ਹੋਇਆ ਹੈ।
ਹਾਂ, ਇਹ ਗੱਡੀਆਂ ਫਿਰ ਤੁਹਾਨੂੰ ਪਤਾ 100 ਤੋਂ ਸਵਾਰੀ ਹੈਗੀ ਨਹੀਂ ਸਰ, 100 ਤੋਂ ਉੱਪਰ ਤਾਂ।
ਕੀ ਨਾਂ ਆਪਣਾ ਜੀ?
ਹਰਵਿੰਦਰ ਸਿੰਘ ਹੈ ਜੀ।